ਵੱਡੇ ਪੱਕੇ
ਉਹਨਾਂ ਵੱਲੋਂ।
ਜਾਬਰ ਕਾਨੂੰਨ ਵਾਪਸ ਲਓ, ਲਾਗੂ ਕਾਨੂੰਨ ਵਾਪਸ ਲਓ, 1 ਜੁਲਾਈ ਤੋਂ ਲਾਗੂ ਕਾਨੂੰਨ ਵਾਪਸ ਲਓ, 1 ਜੁਲਾਈ ਤੋਂ ਲਾਗੂ ਕਾਨੂੰਨ ਵਾਪਸ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧਾਰਾ 95 ਏ।
ਬਰਨਾਲਾ ਵਿੱਚ 30 ਵੱਖ-ਵੱਖ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਜਥੇਬੰਦੀਆਂ ਨੇ ਲੇਖਿਕਾ ਅਰੁੰਧਤੀ ਰਾਏ ਅਤੇ ਪ੍ਰੋਫੈਸਰ ਸ਼ੇਖ ਹੁਸੈਨ ਖਿਲਾਫ ਕੇਸ ਦਰਜ ਕਰਨ ਅਤੇ ਗ੍ਰਿਫਤਾਰੀ ਖਿਲਾਫ ਇਹ ਰੋਸ ਪ੍ਰਦਰਸ਼ਨ ਕੀਤਾ। ਇਸ ਤੋਂ ਇਲਾਵਾ ਕੇਂਦਰ ਸਰਕਾਰ ਵੱਲੋਂ ਲਾਗੂ ਕੀਤੇ ਗਏ ਨਵੇਂ ਅਪਰਾਧਿਕ ਕਾਨੂੰਨਾਂ ਦੇ ਖਿਲਾਫ ਵੀ ਨਾਰਾਜ਼ਗੀ ਜਤਾਈ ਗਈ। ਪ੍ਰਦਰਸ਼ਨਕਾਰੀਆਂ ਨੇ ਕਚਹਿਰੀ ਚੌਕ ਤੋਂ ਡੀਸੀ ਦਫ਼ਤਰ ਤੱਕ ਰੋਸ ਮਾਰਚ ਕੱਢਿਆ ਅਤੇ ਨਵੇਂ ਅਪਰਾਧਿਕ ਕਾਨੂੰਨ ਦੀਆਂ ਕਾਪੀਆਂ ਸਾੜ ਕੇ ਰੋਸ ਦਾ ਪ੍ਰਗਟਾਵਾ ਕੀਤਾ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਕੇਂਦਰ ਸਰਕਾਰ ਲੋਕਾਂ ਨੂੰ ਚੁੱਪ ਕਰਵਾ ਕੇ ਬੋਲਣ ਦੀ ਆਜ਼ਾਦੀ ਖੋਹ ਰਹੀ ਹੈ। ਨਵੇਂ ਕਾਨੂੰਨ ਵੀ ਕਾਲੇ ਕਾਨੂੰਨਾਂ ਦਾ ਹਿੱਸਾ ਹਨ, ਜਿਨ੍ਹਾਂ ਨੂੰ ਵਾਪਸ ਲਿਆ ਜਾਣਾ ਚਾਹੀਦਾ ਹੈ।
ਪਿਛਲੇ ਦਿਨਾਂ 'ਚ ਹੀ 26 ਤਰੀਕ ਨੂੰ ਹੀ ਤਰਕਸ਼ੀਲ ਭਵਨ ਬਰਨਾਲੇ ਦੇ ਵਿੱਚ ਹੀ 40 ਤੋਂ ਉੱਪਰ ਜਥੇਬੰਦੀਆਂ ਦੀ ਜਿਹੜੇ ਹਾਜ਼ਰ ਸੀ, ਉਹਨਾਂ ਦੀ ਮੀਟਿੰਗ ਹੋਈ ਸੀ ਤੇ ਬਹੁਤ ਸਾਰੀਆਂ ਦਰਜਨਾਂ ਜਥੇਬੰਦੀਆਂ ਨੇ ਫਿਰ ਫੋਨ ਰਾਹੀਂ ਸਹਿਮਤੀ ਦਿੱਤੀ ਸੀ ਇਹ ਅੱਜ ਦੇ ਇਸ ਐਕਸ਼ਨ ਦੇ ਲਈ। ਅੱਜ ਦਾ ਜਿਹੜਾ ਐਕਸ਼ਨ ਸੀ, ਇਹ ਫੌਰੀ ਤੌਰ ਤੇ ਜਿਹੜਾ 1 ਜੁਲਾਈ 2024 ਤੋਂ ਤਿੰਨ ਫੌਜਦਾਰੀ ਕਾਨੂੰਨ ਜਿਹੜੇ ਅੱਜ ਤੋਂ ਲਾਗੂ ਕੀਤੇ ਜਾ ਰਹੇ ਆ, ਜਿਹੜੇ ਅਸੀਂ ਸਮਝਦੇ ਹਾਂ ਜਾਬਰ ਕਾਨੂੰਨ ਹੈ, ਜਿਨ੍ਹਾਂ ਦੇ ਵਿੱਚ ਲੋਕਾਂ ਦੇ ਉੱਤੇ ਹੋਰ ਜਿਹੜਾ ਜ਼ਬਰ ਆ ਉਹ ਵਧਣਾ ਹੈਗਾ, ਉਹਨਾਂ ਨੂੰ ਰੱਦ ਕਰਾਉਣ ਲਈ ਸੰਕੇਤਕ ਤੌਰ ਤੇ ਉਹਨਾਂ ਦੀਆਂ ਕਾਪੀਆਂ ਸਾੜੀਆਂ ਤੇ ਨਾਲ ਹੀ ਜਿਹੜਾ ਪਿਛਲੇ ਜੂਨ ਦੇ ਅੱਧ ਦੇ ਵਿੱਚ ਦੁਨੀਆ ਦੀ ਮਸ਼ਹੂਰ ਲੇਖਕਾ, ਜਿਹੜੀ ਭਾਰਤ ਦੀ ਵਸਨੀਕ ਹੈ, ਭਾਰਤ ਦੀ ਨਾਗਰਿਕ ਹੈ, ਅਰੁੰਧਤੀ ਰਾਏ ਅਤੇ ਪ੍ਰੋਫੈਸਰ ਸ਼ੇਖ ਸ਼ੌਕਤ ਹੁਸੈਨ, ਉਹਨਾਂ ਦੇ ਖਿਲਾਫ ਇੱਕ 2010 ਦੇ ਵਿੱਚ ਉਹਨਾਂ ਵੱਲੋਂ ਕੀਤੀ ਗਈ ਇੱਕ ਸੈਮੀਨਾਰ ਦੇ ਵਿੱਚ ਤਕਰੀਰ ਨੂੰ ਲੈ ਕੇ ਜਿਹੜਾ ਉਹਨਾਂ ਦੇ ਖਿਲਾਫ ਯੂਏਪੀਏ ਕਾਨੂੰਨ ਦੇ ਤਹਿਤ ਕਾਰਵਾਈ ਕਰਨ ਨੂੰ ਦਿੱਲੀ ਦੇ ਗਵਰਨਰ ਨੇ ਮਨਜ਼ੂਰੀ ਦਿੱਤੀ ਹੈ। ਅਸੀਂ ਉਹ ਯੂਏਪੀਏ ਦੀ ਜਿਹੜੀ ਦਿੱਤੀ ਮਨਜ਼ੂਰੀ ਹੈ, ਉਹਨੂੰ ਰੱਦ ਕਰਨ ਤੇ ਉਹਨਾਂ ਤੋਂ ਜਿਹੜੇ ਇਹ ਝੂਠੇ ਜ਼ਬਰ ਕੇਸ ਪਾਏ ਗਏ ਆ ਦੋਹਾਂ ਦੇ ਉੱਤੇ, ਪ੍ਰੋਫੈਸਰ ਸ਼ੇਖ ਹੁਸੈਨ ਤੇ ਅਰੁੰਧਤੀ, ਉਹਨਾਂ ਨੂੰ ਰੱਦ ਕਰਾਉਣ ਦੇ ਲਈ ਅੱਜ ਦਾ ਜਿਹੜਾ ਇਹ ਸਾਡਾ ਸੰਕੇਤਕ ਪ੍ਰੋਗਰਾਮ ਸੀ। ਤੇ ਇਸ ਤੋਂ ਬਾਅਦ ਇਸ ਦੀ ਅਗਲੀ ਕੜੀ ਵਜੋਂ ਜਲੰਧਰ ਵਿਖੇ 21 ਜੁਲਾਈ ਨੂੰ ਪੂਰੀਆਂ ਪੰਜਾਬ ਪੱਧਰ ਦੀਆਂ ਲਗਭਗ 60 ਜਥੇਬੰਦੀਆਂ ਨੇ ਉਹ ਕਨਵੈਨਸ਼ਨ ਕਰ ਰਹੀਆਂ ਤੇ ਉੱਥੇ ਵੱਡਾ ਪ੍ਰੋਟੈਸਟ ਹੋਣ ਜਾ ਰਿਹਾ।
ਜਿਹੜਾ ਦੋ ਮੁੱਦੇ ਸੀਗੇ ਅੱਜ ਦੇ, ਅਰੁੰਧਤੀ ਰਾਏ ਤੇ ਪ੍ਰੋਫੈਸਰ ਸ਼ੇਖ ਹੁਸੈਨ ਨੂੰ ਜਿਹੜੀ ਯੂਏਪੀਏ ਦੇ ਅੰਡਰ ਲੈ ਕੇ ਜਾ ਰਹੇ ਨੇ, ਹੁਣ ਤੋਂ 14 ਸਾਲ ਪੁਰਾਣੇ ਕੇਸ ਦੇ ਵਿੱਚ 2010 ਤੋਂ ਉਹਨਾਂ ਤੇ ਕੇਸ ਹੋਇਆ ਸੀਗਾ, ਜਿਹੜੇ ਉਧਰ ਉਹਨਾਂ ਤੇ ਹੁਣ ਲਾਗੂ ਕਰ ਰਹੇ ਨੇ। ਇਹ ਸਾਨੂੰ ਐਂ ਲੱਗਦਾ ਵੀ ਬਕਾਇਦਾ ਇਹ ਇੱਕ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਹੈ ਉਹਨਾਂ ਦੀ। ਦੂਸਰਾ, ਜਿਹੜੇ ਅੱਜ ਤੋਂ ਤਿੰਨ ਫੌਜਦਾਰੀ ਕੇਸ ਨੇ ਜਿਹੜੇ ਜਾਂ ਉਹ ਕਾਨੂੰਨ ਨੇ ਜਿਹੜੇ ਉਹ ਲਾਗੂ ਕਰਨ ਜਾ ਰਹੀ ਹੈ ਸਰਕਾਰ। ਅਸੀਂ ਜਮਹੂਰੀ ਅਧਿਕਾਰ ਸਭਾ ਤੇ ਤਰਕਸ਼ੀਲ ਸੁਸਾਇਟੀ ਪੰਜਾਬ ਸਾਥੀ ਜਿੰਨੀਆਂ ਵੀ ਸਾਡੀਆਂ ਜਨਤਕ ਤੇ ਜਮਹੂਰੀ ਜਥੇਬੰਦੀਆਂ ਨੇ, 40 ਦੇ ਲਗਭਗ ਅਸੀਂ ਇਕੱਤਰ ਹੋਏ ਸੀ। ਉਹਨਾਂ ਦੀ ਇਹ ਸਮਝ ਬਣਦੀ ਹੈ ਵੀ ਜਿਹੜੇ ਇਹ ਕਾਨੂੰਨ ਨੇ, ਇਹ ਲੋਕਾਂ ਨੂੰ ਜਿਹੜੀ ਮਾੜੀ ਮੋਟੀ ਬੋਲਣ ਦੀ ਆਜ਼ਾਦੀ ਆ, ਉਹ ਵੀ ਖਤਮ ਕਰਨ ਜਾ ਰਹੇ ਨੇ। ਸੋ ਅਸੀਂ ਲੋਕਾਂ ਨੂੰ ਇਸ ਗੱਲ ਤੇ ਅਵੇਅਰ ਕਰਦੇ ਹਾਂ ਵੀ ਇਹ ਕਾਨੂੰਨਾਂ ਦਾ ਜਿਹੜਾ ਵਿਰੋਧ ਹੋਣਾ ਚਾਹੀਦਾ ਤੇ ਇਹ ਵਾਪਸ ਲੈਣੇ ਚਾਹੀਦੇ ਨੇ। ਜਿਵੇਂ ਪਹਿਲੋਂ ਤਿੰਨ ਖੇਤੀ ਕਾਨੂੰਨ ਨੇ, ਉਹ ਵੀ ਸਰਕਾਰ ਨੇ ਠੋਸੇ ਸੀ, ਉਸੇ ਢੰਗ ਨਾਲ ਇਹ ਜਿਹੜੇ ਕਾਨੂੰਨ ਨੇ ਸਾਡੀਆਂ ਜਿਹੜੀਆਂ ਆਜ਼ਾਦੀਆਂ ਨੇ, ਜਿਹੜੀਆਂ ਸਾਨੂੰ ਨਿਗੂਣੀਆਂ ਪਹਿਲਾਂ ਹੀ ਥੋੜ੍ਹੀਆਂ ਮਿਲੀਆਂ ਹੋਈਆਂ ਨੇ, ਉਹ ਵੀ ਖਤਮ ਹੋਣ ਜਾ ਰਹੀਆਂ ਨੇ। ਇੱਕ ਪੁਲਿਸ ਦਾ ਥਾਣੇਦਾਰ ਜਦੋਂ ਚਾਹੇ ਤੇ ਜਿਹੜਾ ਮਰਜ਼ੀ ਪਰਚਾ ਦਰਜ ਕਰ ਸਕਦਾ, 90-90 ਦਿਨ ਤੱਕ ਤੁਸੀਂ ਥਾਣੇ 'ਚ ਪੁਲਿਸ ਰਿਮਾਂਡ ਤੇ ਰਹਿ ਸਕਦੇ ਹੋ। ਸੋ ਅਸੀਂ ਸੋਚਦੇ ਹਾਂ ਵੀ ਇਹ ਕਾਨੂੰਨ ਨੇ ਜਿਹੜੇ ਇਹ ਮਨੁੱਖੀ ਆਜ਼ਾਦੀਆਂ ਨੇ ਜਿੰਨੀਆਂ, ਉਹਨਾਂ ਨੂੰ ਖਤਮ ਕਰਨ ਵਾਲੇ ਨੇ ਤੇ ਇਹ ਵਾਪਸ ਹੋਣੇ ਚਾਹੀਦੇ ਨੇ।
ਤੇ ਕਿਸ ਤਰ੍ਹਾਂ ਅਗਲਾ ਪ੍ਰੋਟੈਸਟ ਹੋਊਗਾ ਜੀ?
ਅਸੀਂ ਦੇਖੋ ਅੱਜ ਇਹ ਸਿੰਬੋਲਿਕ ਕੁਛ ਜਥੇਬੰਦੀਆਂ ਨੂੰ ਸੱਦਾ ਦਿੱਤਾ ਸੀਗਾ। ਅੱਜ ਅਸੀਂ ਮੰਗ ਪੱਤਰ ਦੇਵਾਂਗੇ ਤੇ ਕਾਨੂੰਨ ਦੀਆਂ ਕਾਪੀਆਂ ਸਾੜਾਂਗੇ। ਅਗਲਾ 21 ਤਰੀਕ ਦਾ ਅਸੀਂ ਜਲੰਧਰ ਦੇ ਵਿੱਚ ਇੱਕ ਕਨਵੈਨਸ਼ਨ ਕਰਕੇ ਵੱਡੇ ਜਿਹੜੇ ਲੈਵਲ ਤੇ ਇਸ ਨੂੰ ਲੋਕਾਂ 'ਚ ਲੈ ਕੇ ਜਾਵਾਂਗੇ ਤੇ ਇੱਕ ਵੱਡਾ ਜਿਵੇਂ ਕਿਸਾਨ ਅੰਦੋਲਨ ਚੱਲਿਆ ਸੀ, ਇਸ ਕਿਸਮ ਦਾ ਕੋਈ ਅੰਦੋਲਨ ਖੜ੍ਹਾ ਕਰਨ ਦੀ ਜਿਹੜੀ ਸਾਡੀ ਹੈਗੀ ਹੈ, ਤਾਂ ਕਿ ਇਹ ਕਾਨੂੰਨ ਨੇ ਜਿਹੜੇ ਵਾਪਸ ਹੋ ਸਕਣ ਤੇ ਅਰੁੰਧਤੀ ਰਾਏ ਤੇ ਸ਼ੇਖ ਹੁਸੈਨ ਜਿਹੜੇ ਸਾਡੇ ਪ੍ਰੋਫੈਸਰ ਨੇ, ਜਿਹੜਾ ਉਹਨਾਂ ਤੇ UAPA ਤੇ ਤਹਿਤ ਪਰਚਾ ਦਰਜ ਹੋ ਰਿਹਾ, ਉਹ ਵਾਪਸ ਹੋ ਸਕਣ।
ਕਿੰਨੇ ਕੁ ਜਥੇਬੰਦੀਆਂ ਅੱਜ ਇਕੱਠੀਆਂ ਹੋਈਆਂ ਜੀ?
ਅੱਜ ਸਾਡੇ ਕੋਲੇ 29 ਜਥੇਬੰਦੀਆਂ ਦੇ ਸਾਈਨ ਹੋ ਚੁੱਕੇ ਨੇ ਤੇ ਬਾਕੀ ਹੋ ਸਕਦਾ ਦੋ ਚਾਰ ਜਥੇਬੰਦੀਆਂ ਹਜੇ ਰਹਿੰਦੀਆਂ ਹੁਣ, ਲੇਟ ਆਏ ਨੇ ਜਿਹੜੇ, ਤੇ ਇਹ ਅੱਜ ਦੀ ਸਾਡੀ ਹੈਗੀ ਆ। ਤੇ ਜਿਵੇਂ ਮੌਸਮ ਦਾ ਚੱਲਦਾ ਸੀਗਾ ਵੀ ਸ਼ਾਇਦ ਮੀਂਹ ਮੂੰਹ ਵਾਲਾ ਕਰਕੇ ਅਸੀਂ ਵੱਡਾ ਇਕੱਠ ਕਰਨ ਦੀ ਵੀ ਨਹੀਂ ਕੋਸ਼ਿਸ਼ ਕੀਤੀ ਤੇ ਸਾਡੇ ਸਿੰਬੋਲਿਕ ਸੱਦੇ ਤੇ ਇਹ ਲੋਕ ਆਪਣੇ ਆਪ ਪਹੁੰਚੇ ਨੇ।
ਇਹਦੇ ਵਿੱਚ ਨਾ ਸਾਡੇ ਤਰਕਸ਼ੀਲ ਸੁਸਾਇਟੀ ਪੰਜਾਬ ਤੇ ਜਮਹੂਰੀ ਅਧਿਕਾਰ ਸਭਾ ਪੰਜਾਬ, ਇਹਨਾਂ ਦੀ ਅਗਵਾਈ ਦੇ ਵਿੱਚ ਬਾਕੀ ਸਾਰੀਆਂ ਜਨਤਕ ਜਥੇਬੰਦੀਆਂ ਨੇ 26 ਤਰੀਕ ਨੂੰ ਪੰਜਾਬ ਪੱਧਰ ਦੀ ਸਾਡੀ ਤਰਕਸ਼ੀਲ ਭਵਨ ਦੇ ਵਿੱਚ ਮੀਟਿੰਗ ਹੋਈ ਸੀ। ਉੱਥੇ ਉਹਨਾਂ ਦੇ ਮੁਤਾਬਕ ਇਹ ਤੈਅ ਹੋਇਆ ਸੀ ਕਿ 1 ਤਰੀਕ ਨੂੰ ਸਾਰੇ ਜਿਹੜੀਆਂ ਹੈਗੀਆਂ ਨੇ ਕਾਲੇ ਕਾਨੂੰਨ ਜੋ ਨਵੇਂ ਥੋਪੇ ਜਾ ਰਹੇ ਨੇ, ਉਹਨਾਂ ਦੇ ਪ੍ਰੋਟੈਸਟ ਕੀਤੇ ਜਾਣਗੇ, ਕਾਪੀਆਂ ਸਾੜੀਆਂ ਜਾਣਗੀਆਂ। ਤੇ ਇੱਕ ਇਹ ਹੈ ਵੀ ਜਿਹੜਾ ਲੋਕਾਂ ਦੇ ਵਿੱਚ ਪਹਿਲਾਂ ਤੋਂ ਜਿਹੜਾ ਜ਼ਬਰ ਹੋ ਰਿਹਾ, ਉਦੋਂ ਵੀ ਸਖਤ ਕਾਨੂੰਨ ਨੇ ਜਿਹੜੇ ਇਹ ਸਾਡੇ ਤੇ ਥੋਪੇ ਜਾ ਰਹੇ ਨੇ। ਇਸ ਕਰਕੇ ਅਸੀਂ ਲੋਕਾਂ ਨੂੰ ਪਹਿਲਾਂ ਹੀ ਅਵੇਅਰ ਕਰਨ ਦੀ ਖਾਤਰ ਮਤਲਬ ਸਾਰੀਆਂ ਜਨਤਕ ਜਥੇਬੰਦੀਆਂ ਨੇ ਇਕੱਠੇ ਹੋ ਕੇ ਇਹ ਫੈਸਲਾ ਕੀਤਾ ਸੀ ਵੀ 1 ਤਰੀਕ ਨੂੰ ਸਾਰੇ ਜ਼ਿਲ੍ਹਾ ਪੱਧਰਾਂ ਤੇ ਇਕੱਠੇ ਹੋ ਕੇ ਤੇ ਰੋਸ ਮਾਰਚ ਵੀ ਕੀਤਾ ਜਾਊ ਤੇ ਉਹਨਾਂ ਕਾਨੂੰਨਾਂ ਦੀਆਂ ਕਾਪੀਆਂ ਵੀ ਸਾੜੀਆਂ ਜਾਣਗੀਆਂ। ਦੂਸਰੀ ਗੱਲ, ਜਿਹੜਾ ਇੱਕ 2010 ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਮਤਲਬ ਮਸ਼ਹੂਰ ਲੋਕ ਕਾਰਕੁਨ ਨੇ ਅਰੁੰਧਤੀ ਰਾਏ ਤੇ ਪ੍ਰੋਫੈਸਰ ਸ਼ੇਖ ਸਾਹਿਬ ਤੇ 14 ਸਾਲਾਂ ਬਾਅਦ ਉਹਨਾਂ ਤੇ ਵੀ ਮਤਲਬ ਇੱਕ ਉਹਨਾਂ ਦੀ ਬੋਲਣ ਦੇ ਵਿੱਚ ਜਿਹੜਾ ਅੱਜ ਤੋਂ 14 ਸਾਲ ਪਹਿਲਾਂ ਬੋਲਿਆ ਸੀ, ਉਹ ਤੇ ਉਹਨਾਂ ਨੇ ਇਹ ਤੇ ਲਾ ਕੇ UAPA ਲਾ ਕੇ ਉਹਨਾਂ ਤੇ ਕੇਸ ਦਰਜ ਕੀਤਾ। ਨਾਲ ਅਸੀਂ ਉਹੀ ਇੱਕ ਤਰ੍ਹਾਂ ਦਾ ਉਹ ਫਾਸੀਵਾਦ ਦਾ ਆਗਮਨ ਹੈ ਤੇ ਅਸੀਂ ਇਹ ਉਹ ਕੇਸ ਰੱਦ ਕਰਨ ਦੀ ਵੀ ਮੰਗ ਕਰਦੇ ਹਾਂ ਤੇ ਜਿਹੜੇ ਇਹ ਕਾਲੇ ਕਾਨੂੰਨ ਨੇ ਇਹਨਾਂ ਦਾ ਵੀ ਵਿਰੋਧ ਕਰਦੇ ਹਾਂ। ਅੱਜ ਦੇ ਦਿਨ ਦੇ ਵਿੱਚ ਅਸੀਂ ਇਹਨੂੰ DC ਦਫ਼ਤਰ ਤੱਕ ਰੋਸ ਮਾਰਚ ਕਰਾਂਗੇ, ਉੱਥੇ ਕਾਪੀਆਂ ਫੂਕਾਂਗੇ ਤੇ ਉਹਨਾਂ ਨੂੰ ਮੈਮੋਰੈਂਡਮ ਦੇਵਾਂਗੇ। ਇਸ ਤੋਂ ਅੱਗੇ ਜਿਹੜਾ ਵੀ ਸਾਡਾ ਪ੍ਰੋਗਰਾਮ 21 ਤਰੀਕ ਨੂੰ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਵੱਡੀ ਕਾਨਫਰੰਸ ਹੋ ਰਹੀ ਹੈ ਪੰਜਾਬ ਪੱਧਰ ਦੀ, ਉਸ ਤੋਂ ਅੱਗੇ ਵੀ ਜੋ ਸਾਨੂੰ ਸੱਦਾ ਆਊਗਾ, ਅਸੀਂ ਉਹ ਅੱਗੇ ਦੀ ਅੱਗੇ ਪ੍ਰੋਟੈਸਟ ਕਰਦੇ ਰਹਾਂਗੇ।
ਪ੍ਰਦਰਸ਼ਨਕਾਰੀਆਂ ਨੇ ਅਰੁੰਧਤੀ ਰਾਏ ਅਤੇ ਪ੍ਰੋਫੈਸਰ ਸ਼ੇਖ ਹੁਸੈਨ ਦੀ ਰਿਹਾਈ ਦੀ ਮੰਗ ਕੀਤੀ। ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਲਾਗੂ ਕੀਤੇ ਜਾ ਰਹੇ ਤਿੰਨ ਫੌਜਦਾਰੀ ਕਾਨੂੰਨ ਵਾਪਸ ਲਏ ਜਾਣੇ ਚਾਹੀਦੇ ਹਨ। ਇਹ ਕਾਲੇ ਕਾਨੂੰਨ ਅਜਿਹੇ ਕਾਨੂੰਨ ਹਨ ਜੋ ਲੋਕਾਂ ਦੀ ਬੋਲਣ ਅਤੇ ਪ੍ਰਗਟਾਵੇ ਦੀ ਆਜ਼ਾਦੀ ਨੂੰ ਖੋਹ ਲੈਂਦੇ ਹਨ। ਉਹਨਾਂ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਨੇ ਇਹਨਾਂ ਦੋਵਾਂ ਮਾਮਲਿਆਂ ਵਿੱਚ ਲੋਕ ਪੱਖੀ ਫੈਸਲਾ ਨਾ ਲਿਆ ਤਾਂ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। Bureau report, Jagbani TV.